ਦੋ ਰੁਪਏ ਗੱਟਾ ਮਿਲਦਾ ਸਾਨੂੰ ਜੀ।
ਦੋ ਰੁਪਏ ਗੱਟਾ।
ਦੋ ਰੁਪਏ ਗੱਟਾ, ਪੰਜਾਹ ਕਿਲੋ ਦਾ ਗੱਟਾ ਹੁੰਦਾ ਜੀ।
ਪੰਜਾਹ ਕਿੱਲੋ ਚੱਕਣ ਦੇ ਦੋ ਰੁਪਏ।
ਹਾਂ ਜੀ, ਚੌਵੀ ਕਾ ਹੈਡ ਤੇ ਚੜਦਾ ਜੀ, ਚੌਵੀ ਪੱਚੀ ਕੇ ਹੈਡ ਤੇ।
ਅੱਛਾ।
ਬੰਦੇ ਦਾ ਜੀ ਬਾਹਰ ਹੋ ਜਾਂਦਾ, ਸਾਨੂੰ ਦਿਹਾੜੀ ਕੁਝ ਪੁੱਗਦਾ ਨਹੀਂ। ਜਿਹੜਾ ਪੈਸੇ ਹੁੰਦਾ ਬੰਦਾ ਤਾਂ ਸਾਨੂੰ ਵਿਚੋਲੇ ਲੈ ਜਾਂਦਾ ਜੀ। ਮੇਰੇ ਪੱਲੇ ਅੱਗੇ ਰਹਿੰਦਾ ਕੀ ਹੈ ਜੀ?
ਟਾਈਮ ਦੇ ਕੇ ਸੀਐਮ ਹਾਊਸ ਕਦੇ ਬੁਲਾਉਂਦਾ ਹੈ, ਕਦੇ ਸੈਕਟਰੀ ਸੈਕਟਰੀਏਟ ਬੁਲਾਉਂਦਾ, ਪਰ ਆਪ ਨਹੀਂ ਆਉਂਦਾ। ਮੰਗ ਸਾਡੀ ਕੀ ਆ ਵੀ ਭਾਈ ਸਾਨੂੰ ਸਿੱਧਾ ਭੁਗਤਾਨ ਦੇ। ਤੂੰ ਲੋਕਾਂ ਨੂੰ, ਪੁਰਾਣੀਆਂ ਸਰਕਾਰਾਂ ਨੂੰ ਚੋਰ ਦੱਸਿਆ, ਉਹਨਾਂ ਨੂੰ ਫੜ ਫੜ ਅੰਦਰ ਦਿੱਤਾ, ਪਰ ਘਪਲੇ ਤਾਂ ਤੇਰੀ ਸਰਕਾਰ 'ਚ। ਤੂੰ ਹੁਣ ਸਾਨੂੰ ਕਿਹੜਾ ਸਿੱਧਾ ਭੁਗਤਾਨ ਦਿੱਤਾ? ਤੂੰ ਵੀ ਠੇਕੇਦਾਰਾਂ ਨੇ ਦਿੰਦਾ, ਫਿਰ ਤੂੰ ਵੀ ਚੋਰ ਹੀ ਹੋ ਤੁਸੀਂ।
ਅਸੀਂ ਕੀ ਕਹਿੰਦੇ ਆ ਵੀ ਇਹ ਲੇਬਰ ਦਾ ਕੰਮ ਲੇਬਰ ਨੂੰ ਦਿਓ, ਟਰੱਕਾਂ ਦਾ ਕੰਮ ਟਰੱਕਾਂ ਨੂੰ ਦਿਓ। ਜੇ ਸਰਕਾਰ ਦਾ ਲੱਗਦਾ ਕੀ ਆ, ਪਰ ਸਾਨੂੰ ਨਹੀਂ ਸਮਝ ਆਉਂਦੀ ਸਰਕਾਰ ਕਿਹੜੀ ਪਾਲਿਸੀ ਨਾਲ ਚਲਾ ਰਹੀ ਆ। ਇਹ ਜਿਹੜੇ ਸਰਕਾਰ ਦੇ ਇਸ ਖਿਲਾਫ ਅਸੀਂ ਚੱਲ ਰਹੇ ਹਾਂ।
ਬੋਰਡਾਂ ਦੇ ਉੱਤੇ ਕਿੰਨੇ ਸਤਾਈ ਸਤਾਈ ਅਠਾਈ ਅਠਾਈ ਕਰੋੜ ਰੁਪਏ ਦਾ ਇੱਕ ਇੱਕ ਡਿਸਟ੍ਰਿਕਟ ਦਾ ਬਜਟ ਹੈ ਇਹਨਾਂ ਦਾ, ਤੇ ਸਾਨੂੰ ਦੇਣ ਲਈ ਪੰਜਾਬ ਸਰਕਾਰ ਕਹਿੰਦੀ ਆ ਜੀ ਸਾਡੇ ਤੇ ਬਹੁਤ ਵਿੱਤੀ ਬੋਝ ਬਹੁਤ ਪੈ ਜਾਣਾ।
ਅਸੀਂ ਕਹਿੰਦੇ ਕਿ ਜਿਹੜਾ ਮੇਰਾ ਹੱਕ ਹੈਗਾ ਜੀ, ਮੈਨੂੰ ਹੱਕ ਡਾਇਰੈਕਟ ਸਰਕਾਰ ਦੇਵੇ। ਆ ਵਿਚੋਲੇ ਜਿਹੜਾ ਹੈਗਾ ਜੀ, ਸਾਨੂੰ ਜਿਹੜਾ ਦੋ ਰੁਪਏ ਦੇਣ ਡਿਆ, ਸਰਕਾਰ ਉਹਨੂੰ ਕੁਛ ਦੇਣ ਡਿਆ, ਸਾਨੂੰ ਦੋ ਰੁਪਏ ਦੇਣ ਡਿਆ। ਇਹ ਵਿਚੋਲੇ ਹਟਾ ਕਰਕੇ ਤੇ ਸਾਨੂੰ ਡਾਇਰੈਕਟ ਪੇਮੈਂਟ।
Prime Uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਇਸ ਟਾਈਮ ਲਾਡੋਵਾਲ ਟੋਲ ਪਲਾਜ਼ਾ ਤੇ ਬੈਠੇ ਆ, ਜਿੱਥੇ ਇੱਕ ਪਾਸੇ ਤਾਂ ਦਿੱਲੀ ਕਿਸਾਨ ਮਜ਼ਦੂਰ ਬੈਠਾ, ਪਰ ਇੱਥੇ ਹੁਣ ਟਰੱਕ ਯੂਨੀਅਨ ਦੇ ਮਜ਼ਦੂਰਾਂ ਦੀ ਫੇਰ ਦੁਬਾਰਾ ਇੱਥੇ ਹੜਤਾਲ ਹੋ ਗਈ ਆ ਤੇ ਚੱਕਾ ਜਾਮ ਕਰਨ ਲਈ ਬੈਠੇ ਆ। ਗੱਲ ਕਰਾਂਗੇ, ਜਿਹੜੀ ਆਮ ਆਦਮੀ ਦੀ ਸਰਕਾਰ ਆ ਉਹ ਕਿਤੇ ਨਾ ਕਿਤੇ ਟਰਾਂਸਪੋਰਟ ਲਈ ਵੱਡੇ ਬਜਟ ਦੀਆਂ ਗੱਲਾਂ ਕਰਦੀ ਆ, ਪਰ ਇੱਥੇ ਅੰਦਰ ਖਾਤੇ ਕੀ ਹੋ ਰਿਹਾ, ਉਲਟਾ ਹੀ ਕੁਝ ਹੋ ਰਿਹਾ। ਤੇ ਗੱਲ ਕਰਦੇ ਆ, ਪ੍ਰਧਾਨ ਸਾਹਿਬ ਖੜੇ ਆ। ਪ੍ਰਧਾਨ ਸਾਹਿਬ, ਇੱਕ ਪਾਸੇ ਤਾਂ ਟਰਾਂਸਪੋਰਟ ਦੇ ਬਜਟ ਦੀ ਵੱਡੀਆਂ ਗੱਲਾਂ ਹੁੰਦੀਆਂ, ਇੱਥੇ ਧਰਨੇ ਲੱਗ ਰਹੇ ਆ, ਕੀ ਗੱਲ?
ਸੱਚਾਈ ਜਿਹੜੀ ਆ ਉਹ ਸਕਰੀਨ ਤੇ ਨਹੀਂ, ਜ਼ਮੀਨ ਤੇ ਹੁੰਦੀ ਆ। ਔਰ ਤੁਸੀਂ ਜ਼ਮੀਨ ਤੇ ਆ ਕੇ ਦੇਖ ਰਹੇ ਹੋ ਵੀ ਸੱਚਾਈ ਕੀ ਆ। ਸੋ ਕੱਲ ਦੇ ਬਜਟ ਵੀ ਦੇਖ ਰਹੇ ਆ, ਭਗਵੰਤ ਮਾਨ ਸਾਹਿਬ ਬੜੀਆਂ ਜਿਹੜੀਆਂ ਡੀਕਾਂ ਮਾਰਦਾ ਆ। ਹੁਣ ਕਹਾ ਕਾਕਾ ਜੀ ਸਕਰੀਨ ਤੇ ਨਹੀਂ, ਇੱਥੇ ਆ। ਇੰਨਾ ਹੀ ਹਿੰਮਤ ਨਹੀਂ ਉਹ ਬੰਦੇ 'ਚ ਸਾਨੂੰ ਟਾਈਮ ਦੇ ਕੇ ਟਾਈਮ ਦੇ ਕੇ ਸੀਐਮ ਹਾਊਸ ਕਦੇ ਬੁਲਾਉਂਦਾ ਹੈ, ਕਦੇ ਸੈਕਟਰੀ ਸੈਕਟਰੀਏਟ ਬੁਲਾਉਂਦਾ, ਪਰ ਆਪ ਨਹੀਂ ਆਉਂਦਾ। ਮੰਗ ਸਾਡੀ ਕੀ ਆ ਵੀ ਭਾਈ ਸਾਨੂੰ ਸਿੱਧਾ ਭੁਗਤਾਨ ਦੇ। ਤੂੰ ਲੋਕਾਂ ਨੂੰ, ਪੁਰਾਣੀਆਂ ਸਰਕਾਰਾਂ ਨੂੰ ਚੋਰ ਦੱਸਿਆ, ਉਹਨਾਂ ਨੂੰ ਫੜ ਫੜ ਅੰਦਰ ਦਿੱਤਾ, ਪਰ ਘਪਲੇ ਤਾਂ ਤੇਰੀ ਸਰਕਾਰ 'ਚ। ਤੂੰ ਹੁਣ ਸਾਨੂੰ ਕਿਹੜਾ ਸਿੱਧਾ ਭੁਗਤਾਨ ਦਿੱਤਾ? ਤੂੰ ਵੀ ਠੇਕੇਦਾਰਾਂ ਨੇ ਦਿੰਦਾ, ਫਿਰ ਤੂੰ ਵੀ ਚੋਰ ਹੀ ਹੋ ਤੁਸੀਂ ਸੋ ਇਹੀ ਸਾਡੀ ਲੜਾਈ ਆ ਵੀ ਠੇਕੇਦਾਰੀ ਖਤਮ ਕਰਕੇ ਟਰਾਂਸਪੋਰਟ ਨੂੰ ਜਦੋਂ ਢੋਂਦੇ ਆ ਹੁਆ ਸਿੱਧਾ ਉਹਨੂੰ ਕੰਮ ਦਿਓ, ਉਹਨੂੰ ਪੇਮੈਂਟ ਦਿਓ।
ਜੀ।
ਅਸੀਂ ਬੋਰੀ ਚੱਕਦੇ ਆ, ਸਟੈਕ ਕਰਦੇ ਆ, ਮਾਲ ਦੀ ਸਾਂਭ ਸੰਭਾਲ ਕਰਦੇ, ਸਾਡਾ ਭੁਗਤਾਨ ਸਾਨੂੰ ਦਿਓ। ਆਹੀ ਮੰਗ ਆ।
ਹਰ ਇੱਕ ਕੰਮ ਦੇ ਵਿੱਚ ਧਾਂਦਲੀ ਆ, ਬਸ ਕਹਿਣ ਤੇ ਕਥਨੀ 'ਚ ਫਰਕ ਆ। ਪੁਰਾਣੇ ਜੇ ਚੋਰ ਸੀ ਤਾਂ ਇਹ ਵੀ ਕਿਤੇ ਚੋਰਾਂ ਤੋਂ ਘੱਟ ਨਹੀਂ।
ਇਹ ਵੱਡੇ ਆ, ਇਹ ਵੱਡੇ ਆ ਉਦੋਂ, ਕਿਉਂਕਿ ਜੇ ਹੁਣ ਆਪਾਂ ਇੱਕ ਤਾਂ ਹੁੰਦੀ ਆ ਕਿਸੇ ਨੂੰ ਸਮਝ ਨਾ ਹੋਵੇ ਉਹ ਮਾਰੀ ਠੱਗੀ, ਇੱਕ ਹੁੰਦੀ ਆ ਆਪਾਂ ਰੌਲਾ ਪਾ ਕੇ ਲੋਕਾਂ ਨੂੰ ਕਿਹਾ ਠੱਗਾ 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 ਤੇ ਬਾਅਦ ਚ ਆਪਾਂ ਮਾਰੀ, ਆਪਾਂ ਕੀ ਹੋਏ।
ਇਹ ਵੱਡੇ ਆ, ਹੁਣ ਕਿਹੜੀ ਕਿਹੜੀ ਦਿੱਕਤਾਂ ਆ ਰਹੀਆਂ ਤੁਹਾਨੂੰ, ਤੁਹਾਡੇ ਮਜ਼ਦੂਰ ਭਰਾਵਾਂ ਨੂੰ ਤੇ ਤੁਹਾਨੂੰ ਟਰੱਕ ਯੂਨੀਅਨ ਵਾਲਿਆਂ ਨੂੰ ਕਿਹੜੀ ਕਿਹੜੀ ਦਿੱਕਤਾਂ ਆ ਰਹੀਆਂ?
ਦਿੱਕਤ ਸਿੱਧੀ ਇੱਕ ਹੀ ਆ ਜੀ, ਕੰਮ ਅਸੀਂ ਕਰਨਾ, ਪੈਸਾ ਇੱਕ ਠੇਕੇਦਾਰ, ਇੱਕ ਮੀਡੀਏਟਰ ਜਿਹੜਾ ਭਾਰਤ ਸਰਕਾਰ ਅਨਾਜ ਦੀ ਸਾਂਭ ਸੰਭਾਲ ਲਈ, ਢੋਆ ਢਵਾਈ ਲਈ ਇੱਕ ਰਕਮ ਬਾਉਂਡ ਕਰਦੀ ਆ, ਉਹਨੂੰ ਪੰਜਾਬ ਸਰਕਾਰ ਨੇ ਪਾਲਿਸੀ ਬਣਾ ਕੇ ਅੱਗੇ ਦੇਣਾ ਵੀ ਕਿਹੜੇ ਤਰੀਕੇ ਨਾਲ ਉਹਦੀ ਸਾਂਭ ਸੰਭਾਲ ਕਰਨੀ। ਪੈਸਾ ਭਾਰਤ ਸਰਕਾਰ ਦੇ ਰਹੀ ਆ, ਅਸੀਂ ਕਹਿੰਦੇ ਜਿੰਨਾ ਉਹ ਦੇ ਰਿਹਾ ਸਾਨੂੰ ਉਦੋਂ ਘੱਟ ਦੇ ਦਿਓ, ਪਾਲਿਸੀ ਸਾਡੇ ਹੱਕ ਦੀ ਬਣਾਓ ਵੀ ਜਿਹੜੇ ਅਸੀਂ ਕੰਮ ਕਰਦੇ ਸਾਨੂੰ ਸਿੱਧਾ ਭੁਗਤਾਨ ਦਿਓ।
ਸੋ ਇਹ ਵੀ ਕਹਿਣਾ ਗੁਰੇਜ਼ ਨਹੀਂ, ਦਾਨੀ ਦਾਨ ਕਰੇ ਭੰਡਾਰੀ ਦਾ ਢਿੱਡ ਬੜੇ।
ਬਸ ਇਹੀ ਆ ਜੀ।
ਸੈਂਟਰ ਸਰਕਾਰ ਦੇ ਰਹੀ ਆ, ਇੱਥੇ ਉਹਨਾਂ ਨੂੰ ਨਿੰਦੀ ਵੀ ਜਾਣਾ ਤੇ ਉਹਨਾਂ ਨੂੰ ਕੰਮ ਵੀ ਗਲਤ ਕਰਨੇ।
ਬਿਲਕੁਲ ਜੀ, ਸੈਂਟਰ ਦੀ ਸਰਕਾਰ ਆ ਜਿਹੜੀ, ਦੇਖੋ ਹੁਣ ਕਣਕ ਦੀ ਸਕੀਮ ਆ, ਸਾਡੇ ਨਹੀਂ ਗਰੀਬ ਲੋਕਾਂ ਨੂੰ ਪਤਾ ਇਹ ਸਕੀਮਾਂ ਪਰ ਕਿਹਦੇ ਅਧੀਨ ਆਉਂਦੀਆਂ, ਪ੍ਰਧਾਨ ਮੰਤਰੀ ਯੋਜਨਾ ਅਧੀਨ ਇਹ ਦਿੰਦੀ ਆ। ਪ੍ਰਧਾਨ ਮੰਤਰੀ ਯੋਜਨਾਵਾਂ ਜਦੋਂ ਦੀਆਂ ਚੱਲੀਆਂ ਉਹਦੇ ਅਧੀਨ ਕੋਈ ਨਾ ਕੋਈ ਪੰਜਾਬ ਸਟੇਟਾਂ ਨੂੰ ਸਰਕਾਰ ਜਿਹੜੀ ਸਹੂਲਤਾਂ ਦਿੰਦੀ ਆ, ਕਣਕ ਉਸੇ ਸਹੂਲਤ ਅਧੀਨ ਆਉਂਦੀ ਆ। ਪਰ ਇਹਨਾਂ ਨੇ ਕੀ ਕੀਤਾ, ਆਪਦੀ ਟੌਰ ਬਣਾਉਣ ਲਈ ਕੀਤਾ ਨਾ ਵੀ ਨਹੀਂ ਅਸੀਂ ਤਾਂ ਆਟਾ ਦੇਵਾਂਗੇ। ਆਟੇ 'ਚ ਸਿਰਫ ਉਹਨੂੰ ਹੀ ਵੰਡ ਵੰਡਾਈ ਲਈ ਚਾਰ ਸੌ ਅਠਾਸੀ ਕਰੋੜ ਰੁਪਈਆ ਲਾਤਾ ਇਹਨਾਂ ਨੇ ਪਰ ਸਾਲ, ਚਾਰ ਸੌ ਅਠਾਸੀ ਸਿਰਫ ਵੰਡ ਵੰਡਾਈ
ਪੰਜ ਰੁਪਏ ਕਿੱਲੋ ਲਈ ਥੈਲੀ ਬਣੀ
ਬਣੀ। ਔਰ ਇਹਦੇ 'ਚ ਦੇਖੋ ਪੈਕਿੰਗ ਦਾ ਵੱਖਰਾ, ਟਰਾਂਸਪੋਰਟੇਸ਼ਨ ਦਾ ਵੱਖਰਾ, ਔਰ ਉਹਦੀ ਜਿਹੜੀ ਪੜਾਈ ਆ ਉਹਦਾ ਵੱਖਰਾ। ਕਿੱਡਾ ਬੋਝ ਪੰਜਾਬ ਦੇ ਉੱਤੇ ਪਾਤਾ, ਸਾਡੇ ਲੋਕ ਇਹ ਸਮਝ ਨਹੀਂ ਰਹੇ। ਔਰ ਉਹਦੀਆਂ ਜਿਹੜੀਆਂ ਹੈਗੀ ਆ ਦਿੱਤੀ ਹੋਈ ਉਹਨੂੰ ਵੰਡ ਵੰਡਾਈ ਦੇ ਟੈਂਡਰ ਆ, ਉਹ ਦਿੱਲੀ ਦੀਆਂ ਤਿੰਨ ਕੰਪਨੀਆਂ ਕੋਲ ਆ। ਸੋ ਇਹੋ ਜਿਹੇ ਧਾਂਦਲੀਆਂ ਹੋ ਰਹੀਆਂ,
ਸੋ ਅਣਜਾਣ ਦਾ ਕੰਮ, ਕੰਮ ਦਾ ਸੱਤਿਆਨਾਸ਼, ਇਹ ਕਹਾਵਤ ਸੁਣੀ ਸੀ।
ਬਸ ਉਹੀ ਹੋ ਰਿਹਾ ਜੀ। ਤੇ ਇਹ ਵਾਲਾ ਜਿਹੜਾ ਚਾਰ ਸੌ ਅਠਾਸੀ ਕਰੋੜ ਤੁਸੀਂ ਬਿਲਕੁਲ ਆਪਦੀ ਮਸ਼ਹੂਰੀ ਲਈ ਬੇਕਾਰ ਲਾ ਰਹੇ ਹੋ। ਜੇ ਬੋਰਡਾਂ ਦੇ ਉੱਤੇ ਕਿੰਨੇ ਸਤਾਈ ਸਤਾਈ ਅਠਾਈ ਅਠਾਈ ਕਰੋੜ ਰੁਪਈਏ ਦਾ ਇੱਕ ਇੱਕ ਡਿਸਟ੍ਰਿਕਟ ਦਾ ਬਜਟ ਆ ਇਹਨਾਂ ਦਾ, ਤੇ ਸਾਨੂੰ ਦੇਣ ਲਈ ਪੰਜਾਬ ਸਰਕਾਰ ਕਹਿੰਦੀ ਆ ਜੀ ਸਾਡੇ ਤੇ ਬਹੁਤ ਵਿੱਤੀ ਬੋਝ ਬਹੁਤ ਪੈ ਜਾਣਾ ਵਾ।
ਸੋ ਬਿਲਕੁਲ ਜਿਹੜੀ ਸਰਕਾਰ ਵੱਡੀਆਂ ਗੱਲਾਂ ਕਰਦੀ ਸੀ, ਕਹਿੰਦੇ ਸੀ ਵੀ ਅਸੀਂ ਕੁਝ ਕੰਮ ਕਰਾਂਗੇ ਤੇ ਉਹਦੀ ਅਸੀਂ ਦਿਖਾਈ ਨਹੀਂ ਕਰਾਂਗੇ, ਪਰ ਹੁਣ ਜਗ੍ਹਾ ਜਗ੍ਹਾ ਤੇ ਬੋਰਡ ਹੀ ਲੱਗੇ ਨਜ਼ਰ ਆਉਂਦੇ ਆ, ਪਰ ਉਹ ਕਿਤੇ ਨਾ ਕਿਤੇ ਜਿਹੜੀਆਂ ਸਕੀਮਾਂ ਨੂੰ ਲਾਗੂ ਕਰਦੇ ਆ ਉਹ ਕਾਗਜ਼ਾਂ 'ਤੇ ਤਾਂ ਆਉਂਦੀਆਂ ਨਹੀਂ, ਸਿਰਫ ਉੱਥੇ ਅਨਾਉਂਸ ਕਰ ਦਿੰਦੇ ਆ। ਗੱਲ ਕਰੀਏ ਐਨ ਓ ਸੀ ਦੀ, ਐਨ ਓ ਸੀ ਵੀ ਜਿਹੜੀ ਆ ਕਹਿੰਦੇ ਸੀ ਲਾਗੂ ਕਰ ਦਿੱਤੀ, ਪਰ ਉਹ ਹਜੇ ਤੱਕ ਸਕੀਮਾਂ ਲਾਗੂ ਨਹੀਂ ਹੋਈਆਂ, ਬਸ ਉੱਦਾਂ ਹੀ ਮੂੰਹ ਜ਼ਬਾਨੀ ਹੋ ਗਈਆਂ। ਅੱਜ ਕਿਸਾਨ ਮਜ਼ਦੂਰ ਪਹਿਲਾਂ ਸਾਡੇ ਬਰੂਹਾਂ ਤੇ ਬੈਠੇ ਨੇ, ਹੁਣ ਇੱਥੇ ਵੀ ਉਹੀ ਗੱਲ ਹੈ, ਟਰੱਕ ਯੂਨੀਅਨ ਵਾਲੇ ਤੇ ਮਜ਼ਦੂਰ ਲੇਬਰ ਇੱਥੇ ਬੈਠੀ ਹੈ। ਇਹ ਕਹਿੰਦੇ ਸੀ ਅਸੀਂ ਗਰੀਬਾਂ ਦੇ ਰਖਵਾਲੇ ਆ, ਪਰ ਹੁਣ ਇਹਦੀ ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਦੇਖ ਰਹੇ ਹੋ, ਕਿੱਦਾਂ ਤੁਹਾਡੀ ਨਜ਼ਰੀਆ?
ਅੱਸੀ ਹਜ਼ਾਰ ਦੇ ਕਰੀਬ ਲੇਬਰ ਦੇ ਪਰਿਵਾਰ ਆ ਜਿਹੜੇ ਜਿਹੜੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਆ।
ਜੀ,
ਡੇਢ ਲੱਖ ਦੇ ਕਰੀਬ ਸਾਡਾ ਟਰੱਕਾਂ ਵਾਲੇ ਪ੍ਰਭਾਵਿਤ ਹੋ ਰਹੇ ਪਰਿਵਾਰ। ਪਰ ਇਹਦਾ ਚਾਹੀਦਾ ਤੇ ਇਹ ਵੀ ਢਾਈ ਲੱਖ ਦੇ ਕਰੀਬ ਲਗਭਗ ਪਰਿਵਾਰ ਬਣ ਗਏ ਇਹਨਾਂ ਦਾ। ਅਸੀਂ ਕਹਿੰਦੇ ਕਿ ਲੇਬਰ ਦਾ ਕੰਮ ਲੇਬਰ ਨੂੰ ਦਿਓ, ਟਰੱਕਾਂ ਦਾ ਕੰਮ ਟਰੱਕਾਂ ਨੂੰ ਦਿਓ। ਇਹਨਾਂ ਨੇ ਪੰਜਾਬ ਦੇ ਵਿੱਚ ਵੀਹ ਕੁ ਵਿਚੋਲੇ ਹੈਗੇ ਆ ਜਿਹੜੇ ਠੇਕੇਦਾਰ ਆ, ਜਿਹੜੇ ਆਸ਼ੂ ਨੂੰ ਫੜ ਕੇ ਅੰਦਰ ਦਿੱਤਾ ਸੀ ਵੀ ਇਹ ਆਸ਼ੂ ਪੈਸੇ ਲੈਂਦਾ ਆ ਠੇਕੇਦਾਰਾਂ ਦੇ ਕੋਲ।
ਅੱਛਾ ਜੀ।
ਅੱਜ ਉਹਨਾਂ ਠੇਕੇਦਾਰਾਂ ਨੂੰ ਫਿਰ ਠੇਕੇ ਦਿੱਤੇ ਗਏ ਆ। ਫਿਰ ਅਸੀਂ ਕੀ ਕਹਿੰਦੇ ਆ ਵੀ ਇਹ ਲੇਬਰ ਦਾ ਕੰਮ ਲੇਬਰ ਨੂੰ ਦਿਓ, ਟਰੱਕਾਂ ਦਾ ਕੰਮ ਟਰੱਕਾਂ ਨੂੰ ਦਿਓ। ਜੇ ਸਰਕਾਰ ਦਾ ਲੱਗਦਾ ਕੀ ਆ, ਪਰ ਸਾਨੂੰ ਨਹੀਂ ਸਮਝ ਆਉਂਦੀ ਸਰਕਾਰ ਕਿਹੜੀ ਪਾਲਿਸੀ ਨੂੰ ਚਲਾ ਰਹੀ ਆ। ਇਹ ਜਿਹੜੇ ਸਰਕਾਰ ਦੇ ਇਸ ਖਿਲਾਫ ਅਸੀਂ ਚੱਲ ਰਹੇ ਹਾਂ।
ਸਰਕਾਰ ਨੂੰ ਕਿੱਦਾਂ ਦੇਖਦੇ ਹੋ ਬਾਪੂ ਜੀ? ਇਹ ਤੁਸੀਂ ਸੀਨੀਅਰ ਵੀ ਲੱਗ ਰਹੇ ਹੋ, ਕਿੱਦਾਂ ਦੇਖਦੇ ਹੋ ਇੱਕ ਸਰਕਾਰ ਦੀ ਪਾਲਿਸੀ ਨੂੰ, ਸਰਕਾਰ ਚਲਾਉਣ ਦੇ ਨਜ਼ਰੀਏ ਨੂੰ ਕਿੱਦਾਂ ਦੇਖਦੇ ਪਏ ਹੋ?
ਵੇਖੋ, ਜਿਹੜੀ ਸਰਕਾਰ ਹੈ ਨਾ, ਕਹਿੰਦੀ ਕੁਛ ਆ, ਕਰਦੀ ਕੁਛ ਆ। ਜਿਵੇਂ ਤੁਸੀਂ ਆਖਿਆ ਵੀ ਐਨ ਓ ਸੀ ਦੀ ਖੁੱਲ੍ਹ ਦੇ ਦਿੱਤੀ ਹੈ, ਉਹ ਨਹੀਂ ਦਿੱਤੀ। ਉਹ ਕੀ ਹੈ, ਜਿਹੜੀ ਇਹਨਾਂ ਦਾ ਬਣਾਇਆ ਸਰਕੂਲਰ ਇਹਨਾਂ ਨੇ ਕੱਢਿਆ, ਉਹਨੂੰ ਪੜ੍ਹੋਗੇ ਪਤਾ ਲੱਗਦਾ ਵੀ ਜਿਹੜੀ ਹੈਗੀ ਆ ਪਿੰਡਾਂ ਦੇ ਵਿੱਚ ਆ, ਉਹ ਐਨ ਓ ਸੀ ਮਾਫ ਕੀਤੀ ਹੈ। ਜਿੰਨੀਆਂ ਸ਼ਹਿਰੀ ਐਨ ਓ ਸੀਆਂ ਨੇ ਉਹ ਉਸੇ ਤਰ੍ਹਾਂ ਬਰਕਰਾਰ ਨੇ, ਉਹਨੂੰ ਨਹੀਂ ਕੀਤਾ ਹੈਗਾ। ਬਹੁਤ ਕੁਝ ਪਹਿਲੋਂ ਵੀ ਲਾਰੇ ਲਾਏ ਆ ਸਰਕਾਰ ਨੇ, ਅਸੀਂ ਆਦੇ ਬਦਲਾਅ ਲਿਆਵਾਂਗੇ ਜੀ। ਕੇਜਰੀਵਾਲ ਨੇ, ਭਗਵੰਤ ਮਾਨ ਨੇ ਸਾਡੇ ਟਰੱਕ ਯੂਨੀਅਨ ਵਾਲਿਆਂ ਨਾਲ, ਸਾਡੇ ਲੇਬਰ ਵਾਲਿਆਂ ਨਾਲ ਹਜ਼ਾਰਾਂ ਵਾਅਦੇ ਕੀਤੇ ਸੀ ਵੀ ਸਾਡੀ ਸਰਕਾਰ ਆ ਲੈਣ ਦਿਓ, ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਉਹ ਜਿਉਂਦੇ ਤਿਉਂ ਪਏ ਨੇ। ਉਦੋਂ ਵੱਡੀ ਲੁੱਟ ਹੋ ਰਹੀ ਹੈ ਸਗਰੋਂ। ਜਿਹੜੇ ਸੀਗੇ ਠੇਕੇਦਾਰ ਸਿਸਟਮ ਹੈ, ਅਸੀਂ ਜਦੋਂ ਇੱਕ ਕਹਤਾ ਵੀ ਇਹ ਲੇਬਰ ਯੂਨੀਅਨ ਹੈ, ਲੇਬਰ ਨੇ ਲੇਬਰ ਦਾ ਕੰਮ ਕਰਨਾ, ਅਸੀਂ ਟਰਾਂਸਪੋਰਟਰ ਆ, ਅਸੀਂ ਟਰਾਂਸਪੋਰਟ ਦਾ ਕੰਮ ਕਰਨਾ। ਇੱਕ ਜਿਹੜਾ ਵਿੱਚ ਲਿਆ ਕੇ ਤੀਜਾ ਵਿਚੋਲਾ ਸਾਡੇ ਫਸਾਤਾ ਹੈ ਲੁੱਟਣ ਵਾਸਤੇ ਸਾਨੂੰ, ਉਹ ਲੇਬਰ ਨੂੰ ਵੀ ਲੁੱਟਦਾ ਤੇ ਟਰੱਕਾਂ ਵਾਲਿਆਂ ਨੂੰ ਵੀ ਲੁੱਟਦਾ।
ਜੀ
ਰੇਟ ਕੁਛ ਹੁੰਦਾ, ਸਾਨੂੰ ਕੁਛ ਦਿੰਦੇ ਨੇ।
ਜੀ।
ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਲੇਬਰ ਦਾ ਕੰਮ ਹੈ ਲੇਬਰ ਨੂੰ ਦਿਓ, ਜਿਹੜਾ ਟਰੱਕਾਂ ਵਾਲਿਆਂ ਦਾ ਕੰਮ ਹੈ ਉਹ ਟਰੱਕਾਂ ਵਾਲਿਆਂ ਨੂੰ ਦਿਓ।
ਪਾਪਾ ਜੀ, ਆਪਣਾ ਘਰ ਬਾਰ ਛੱਡ ਕੇ ਟਰੱਕ ਵਾਲੇ ਵੀ ਦੂਰ ਦੂਰ ਗੇੜੇ ਲਾਉਣ ਜਾਂਦੇ ਆ। ਇੱਕ ਲੇਬਰ ਆ, ਲੇਬਰ ਖੜੀ ਆ, ਇਹ ਤਾਜ਼ੀ ਰੋਟੀ ਖਾਣ ਵਾਲੀ ਹੁੰਦੀ ਆ। ਜੇ ਤਾਜ਼ਾ ਪੈਸਾ ਘਰੇ ਜਾਣਾ ਤਾਂ ਹੀ ਰੋਟੀ ਬਣਨੀ ਹੈ, ਪਰ ਇਹਨਾਂ ਨਾਲ ਵੀ ਧੱਕਾ ਹੀ ਹੋਈ ਜਾਂਦਾ ਆ। ਤੇ ਫਿਰ ਕਿਹੜੀ ਸਰਕਾਰ ਨੂੰ ਆਪਣੀ ਕਵਾਂਗੇ?
ਨਹੀਂ ਨਹੀਂ, ਅਸੀਂ ਤਾਂ ਵਿਸ਼ਵਾਸ ਕੀਤਾ ਸੀ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜੇ ਲੇਬਰ ਨੂੰ ਲੇਬਰ ਨੂੰ ਪੂਰੀ ਪੇਮੈਂਟ ਮਿਲਦੀ ਹੋਵੇ, ਅੱਜ ਲੇਬਰ ਵਾਲੇ ਸੜਕਾਂ ਤੇ ਆਣ ਕੇ ਕਿਉਂ ਬਹਿਣ? ਜਦੋਂ ਅਸੀਂ ਕਹਿੰਦੇ ਲੇਬਰ ਦਾ ਕੰਮ ਲੇਬਰ ਕਰੇ, ਜੋ ਸਰਕਾਰ ਦਿੰਦੀ ਹੈ ਅਸੀਂ ਉਹੀ ਐਕਸੈਪਟ ਕਰਦੇ ਹਾਂ। ਅਸੀਂ ਕੋਈ ਮੋਨੋਪੋਲੀ ਨਹੀਂ ਹੈਗੀ ਵੀ ਲੇਬਰ ਵਾਲੇ ਵੱਧ ਮੰਗਦੇ ਨੇ। ਅਸੀਂ ਕਹਿੰਦੇ ਵੀ ਜਿਹੜੀ ਸਰਕਾਰ ਲੇਬਰ ਨੂੰ ਦਿੰਦੀ ਹੈ ਉਹ ਸਾਰਾ ਪੈਸਾ ਸਿੱਧਾ ਲੇਬਰ ਦੇ ਖਾਤੇ 'ਚ ਜਾਣਾ ਚਾਹੀਦਾ ਹੈ। ਜਿਹੜਾ ਅਸੀਂ ਟਰੱਕ ਯੂਨੀਅਨ ਵਾਲੇ ਜਿਹੜਾ ਸਾਨੂੰ ਦਿੰਦੀ ਹੈ ਉਹ ਸਾਡੇ ਖਾਤਿਆਂ 'ਚ ਆਉਣਾ ਚਾਹੀਦਾ, ਕੋਈ ਰੌਲਾ ਨਹੀਂ ਹੈਗਾ।
ਸੋ ਵਿਚੋਲਾਗਿਰੀ ਹਰ ਇੱਕ ਜਗ੍ਹਾ ਹੀ ਕਾਇਮ ਆ, ਇਹ ਵਿਚੋਲੀਏ ਹਮੇਸ਼ਾ ਹੀ ਕਾਇਮ ਰਹਿੰਦੇ।
ਉਹਨੂੰ ਖਤਮ ਕਰਨਾ।
ਤੇ ਵਿਚੋਲੀਏ ਵੀ ਕਹਿੰਦੇ ਦਿੱਲੀ ਵਾਲੇ ਆ। ਹੁਣ ਦਿੱਲੀ ਦੀ ਪੰਜਾਬ ਨਾਲ ਹਮੇਸ਼ਾ ਅੰਕੜਾ ਹੀ ਰਿਹਾ ਆ।
ਹਾਂਜੀ ਹਾਂਜੀ
ਅਸੀਂ ਫਿਰ ਕੀ ਦਿੱਲੀ ਵਾਲਿਆਂ ਨੂੰ ਸਿਰ ਤੇ ਬਿਠਾ ਲਿਆ, ਲੱਗਦਾ ਹੁਣ ਜੁੱਤੀਆਂ ਸਿਰ ਤੇ ਰੱਖ ਲਿਆ ਆਪ ਹੀ।
ਭਾਈ ਸਾਹਿਬ, ਸਿਆਣਿਆਂ ਨੇ ਕਿਹਾ ਵੀ ਕਈ ਵਾਰੀ ਹੱਥਾਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ। ਸੋ ਉਹ ਕਹਾਵਤ ਸੱਚ ਹੋ ਰਹੀ ਆ ਕਿ ਕੀਤਾ ਸਾਡਾ ਆਪਣਾ ਹੀ ਆ, ਸਾਡੇ ਪੇਸ਼ ਆ ਰਿਹਾ। ਅਸੀਂ ਬਦਲਾਅ ਲਈ ਭਗਵੰਤ ਮਾਨ ਸਰਕਾਰ ਲਿਆਂਦੀ ਸੀ, ਪਰ ਇਹ ਸਰਕਾਰ ਵੀ ਸਾਨੂੰ ਕੋਈ ਵਧੀਆ ਨਾ ਤੋਂ ਕੋਈ ਰਿਟਰਨ ਮਿਲ ਨਹੀਂ ਰਿਹਾ, ਸਾਡੇ ਨਾਲ ਕੋਈ ਸਾਥ ਦੇ ਨਹੀਂ ਰਿਹਾ। ਇੱਕ ਟਰੱਕ ਵਾਲਾ ਜਿਹੜਾ ਬੰਦਾ ਆ, ਇਨਸਾਨ ਆ, ਉਹ ਇਕੱਲਾ ਆਪਣਾ ਪਰਿਵਾਰ ਨਹੀਂ ਪਾਲਦਾ, ਕਈ ਪਰਿਵਾਰ ਪਾਲਦਾ। ਉਸ ਦੇ ਨਾਲ ਨਾਲ ਜਦੋਂ ਕਰੋਨਾ ਟਾਈਮ ਆਇਆ, ਕਰੋਨਾ ਦੇ ਵਿੱਚ ਸਾਰਿਆਂ ਨਾਲੋਂ ਵੱਧ ਟਰੱਕ ਵਾਲਿਆਂ ਨੇ ਸਾਥ ਦਿੱਤਾ। ਢੋਆ ਢੋਆਈ ਦੇ ਵਿੱਚ ਅਸੀਂ ਰੁਕੇ ਨਹੀਂ, ਸਾਰੀ ਦੁਨੀਆ ਰੁਕ ਗਈ, ਸਾ ਟਰੱਕਾਂ ਵਾਲੇ ਨਹੀਂ ਰੁਕੇ ਉਹਦੇ ਵਿੱਚ।
ਅਸੀਂ ਦੇਸ਼ ਦੀ ਤਰੱਕੀ ਵਿੱਚ ਬਹੁਤ ਬੜਾ ਹਿੱਸਾ ਪਾ ਰਹੇ ਹਾਂ, ਬਹੁਤ ਬੜਾ ਸਾਧਨ ਕਰ ਰਹੇ ਹਾਂ, ਪਰ ਸਾਡੀ ਕੋਈ ਪੁੱਛਗਿੱਛ ਨਹੀਂ ਹੋ ਰਹੀ ਸਰਕਾਰ ਵੱਲੋਂ। ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਡੀ ਪੁੱਛਗਿੱਛ ਕਰੇ, ਸਾਡੀਆਂ ਸਹੂਲਤਾਂ ਸਾਨੂੰ ਜਿਹੜੀਆਂ ਬਣਦੀਆਂ ਸਾਨੂੰ ਦਿੱਤੀਆਂ ਜਾਣ। ਬਾਕੀ ਜਿਹੜਾ ਠੇਕੇਦਾਰੀ ਸਿਸਟਮ ਹੈ ਬੰਦ ਹੋਣਾ ਚਾਹੀਦਾ।
ਪਰ ਹੁਣ ਲੱਗਦਾ ਨਹੀਂ ਕਿਤੇ, ਕਹਿੰਦੇ ਸਿਆਣੇ ਕਹਿੰਦੇ ਨੇ ਆਪਣਾ ਮਾਰੇ ਨਾ ਸ਼ਰੀਕ ਮਾਰੇ ਤਾਂ ਠੰਡੀ ਜਾਂ ਸਿੱਟ ਦਿੰਦਾ, ਪਰ ਇਹ ਹੁਣ ਜਿਹੜਾ ਬਾਹਰਲਾ ਮਾਰੇ ਉਹ ਫਿਰ ਰਹਿਮ ਵੀ ਨਹੀਂ ਕਰਦਾ। ਹੁਣ ਲੱਗਦਾ ਜਿਹੜੇ ਅਕਾਲੀ ਦਲ ਜਾਂ bjp ਜਾਂ ਹੋਰ ਜਿਹੜੀਆਂ ਸਰਕਾਰਾਂ ਦੀਆਂ ਸੀਗੀਆਂ, congress ਸੀਗੀ, ਉਹੀ ਪੰਜਾਬ ਲਈ ਕਿਤੇ ਨਾ ਕਿਤੇ ਠੀਕ ਸੀ। ਅਸੀਂ ਜਿਹੜਾ ਬਦਲਾਵ ਲਿਆਂਦਾ ਉਹ ਬਦਲਾ ਬਣਦਾ ਜਾ ਰਿਹਾ ਤੁਹਾਡੇ ਲਈ।
ਭਾਜੀ ਇਹ ਤਾਂ ਗੱਲ ਹੈਗੀ ਹੈ। ਹੁਣ ਦੇਖੋ ਸ਼ੰਭੂ ਬਾਰਡਰ ਦੇ ਸਾਡੇ ਭਰਾ ਕਿੰਨੇ ਬੈਠੇ ਆ, ਕਿੰਨੇ ਸ਼ਹੀਦ ਹੋ ਰਹੇ ਆ, ਕਿੰਨੇ ਬਿਮਾਰ ਹੋ ਰਹੇ ਆ। ਸਾਨੂੰ ਕੋਈ ਚਾਅ ਥੋੜ੍ਹੀ ਆ ਕਿ ਅਸੀਂ ਧਰਨੇ ਲਾਈਏ ਜਾਂ ਸੜਕਾਂ 'ਤੇ ਬੈਠੀਏ। ਗੱਲ ਇਹ ਸੀ ਬਦਲਾਅ ਲਈ ਵੋਟਾਂ ਪਾਈਆਂ ਸੀ। ਉਹ ਸਿਆਣੇ ਉਹ ਗੱਲ ਕਹਿੰਦੇ ਨਾ, ਅੱਗੇ ਨਾਲੋਂ ਪਿੱਛਾ ਭਲਾ। ਕਈ ਵਾਰੀ ਬੰਦਾ ਬਦਲਾਅ ਕਰਦਾ ਕਰਦਾ ਆਪਣਾ ਨੁਕਸਾਨ ਕਰਾ ਪੈਂਦਾ, ਇਹ ਨੁਕਸਾਨ ਕਰਾ ਲਿਆ।
ਚੋਪੜੀ ਨਾਲ ਰੁੱਖੀ ਸੁੱਖੀ ਵਧੀਆ ਸੀ।
ਮੈਂ ਕਿਹਾ ਜਦੋਂ ਰੁੱਖੀ ਸੁੱਖੀ ਤੋਂ ਵੀ ਬੈਠੇ ਆ ਜੀ, ਰੁੱਖੀ ਸੁੱਖੀ ਵਾਲੇ ਮੈਨੂੰ ਆਸ ਲੱਗਦੀ ਨਹੀਂ ਹੈ। ਮਤਲਬ ਬੱਚੇ ਪਾਲਣੇ ਬੜੇ ਮੁਹਾਲ ਹੋਏ, ਬੱਚੇ ਪਾਲਣੇ ਬੜੇ ਔਖੇ ਹੋ ਗਏ।
ਸੋ ਇੱਧਰ ਜਿਹੜੀ ਤੁਹਾਨੂੰ ਦਿਖਾ ਰਹੀ ਹੈ ਇੱਕ ਵੱਡਾ ਧਰਨਾ ਜਿਹੜਾ ਲੱਗਾ ਟੋਲ ਪਲਾਜ਼ਾ ਤੇ, ਤੇ ਕਿਸਾਨ ਵੀ ਹੈ ਤੇ ਜਿਹੜੇ ਉੱਧਰ ਬਰੂਹਾਂ ਤੇ ਬੈਠੇ ਨੇ, ਇੱਧਰ ਮਜ਼ਦੂਰ ਵੀ ਸਾਥੀ ਆਏ ਨੇ। ਮਜ਼ਦੂਰੀ ਕਰਦੇ ਹੋ ਜੀ? ਮਜ਼ਦੂਰੀ ਕਰਦੇ ਹੋ ਮੰਡੀ?
ਹਾਂਜੀ, ਪੱਲੇਦਾਰੀ ਕਰਦੇ ਹਾਂ ਜੀ।
ਕੀ ਕਹਿੰਦੇ ਹੋ?
ਅਸੀਂ ਕਹਿੰਦੇ ਕਿ ਜਿਹੜਾ ਮੇਰਾ ਹੱਕ ਹੈਗਾ ਜੀ, ਮੈਨੂੰ ਹੱਕ ਡਾਇਰੈਕਟ ਸਰਕਾਰ ਦੇਵੇ। ਆ ਵਿਚੋਲੇ ਜਿਹੜਾ ਹੈਗਾ ਜੀ, ਸਾਨੂੰ ਜਿਹੜਾ ਦੋ ਰੁਪਏ ਦੇਣ ਡਿਆ ਸਰਕਾਰ, ਉਹਨੂੰ ਪੁੱਛ ਦੇਣ ਡਿਆ, ਸਾਨੂੰ ਦੋ ਰੁਪਏ ਦੇਣ ਡਿਆ। ਇਹ ਵਿਚੋਲੇ ਹਟਾ ਕਰਕੇ ਤੇ ਸਾਨੂੰ ਡਾਇਰੈਕਟ ਪਰਮਿਟ।
ਕਿੰਨੀ ਦਿਹਾੜੀ ਪੈ ਜਾਂਦੀ ਹੈ?
ਹੁਣ ਦੇਖ ਲਈ ਕਿ ਦੋ ਰੁਪਏ ਕੇ ਨਾਲ ਕੀ ਬਣਦਾ ਜੀ, ਕੀ ਬਣਦਾ। ਤੇ ਚੌਵੀ ਨਹੀਂ ਨਹੀਂ, ਕਿਲੋ ਕੇ ਹਿਸਾਬ ਨਾਲ ਨਹੀਂ ਬਣਦਾ ਜੀ।
ਕਿੱਲੋ ਦੇ ਹਿਸਾਬ ਹੁੰਦਾ?
ਦੋ ਰੁਪਏ ਗੱਟਾ ਮਿਲਦਾ ਸਾਨੂੰ ਜੀ।
ਦੋ ਰੁਪਏ ਗੱਟਾ।
ਦੋ ਰੁਪਏ ਗੱਟਾ, ਪੰਜਾਹ ਕਿਲੋ ਦਾ ਗੱਟਾ ਹੁੰਦਾ ਜੀ।
ਪੰਜਾਹ ਕਿੱਲੋ ਚੱਕਣ ਦੇ ਦੋ ਰੁਪਏ।
ਹਾਂ ਜੀ, ਚੌਵੀ ਕਾ ਹੈਡ ਤੇ ਚੜਦਾ ਜੀ, ਚੌਵੀ ਪੱਚੀ ਕੇ ਹੈਡ ਤੇ।
ਅੱਛਾ।
ਬੰਦੇ ਦਾ ਜੀ ਬਾਹਰ ਹੋ ਜਾਂਦਾ, ਸਾਨੂੰ ਦਿਹਾੜੀ ਕੁਝ ਪੁੱਗਦਾ ਨਹੀਂ। ਜਿਹੜਾ ਪੈਸੇ ਹੁੰਦਾ ਬਣਦਾ ਤਾਂ ਸਾਰੇ ਵਿਚੋਲੇ ਲੈ ਜਾਂਦਾ ਜੀ। ਮੇਰੇ ਪੱਲੇ ਕੇ ਰਹਿੰਦਾ ਕੀ ਹੈ ਜੀ? ਮੈਂ ਕਹਿੰਦਾ ਅੱਜ ਕਿ ਵਿਚੋਲੇ ਹਟਾ ਕਰਕੇ ਤੇ ਸਾਨੂੰ ਸਰਕਾਰ ਮੈਨੂੰ ਡਾਇਰੈਕਟ ਦੇ ਦੇਵੇ
ਇਹਨਾਂ ਦੀ ਆਵਾਜ਼ ਦਾ ਦਰਦ ਤੁਹਾਡੇ ਤੱਕ ਪਹੁੰਚ ਰਿਹਾ ਤੇ ਇਹ ਦਰਦ ਸੁਣਨਾ ਚਾਹੀਦਾ ਮਾਨ ਸਾਹਿਬ। ਦੋ ਰੁਪਏ ਕੱਟਾ, ਪੰਜਾਹ ਕਿੱਲੋ ਦਾ ਕੱਟਾ ਹੁੰਦਾ, ਦੋ ਰੁਪਏ ਕੱਟਾ ਮਿਲਦਾ ਤੇ
ਪੱਚੀ ਪੌੜੀ ਕੇ ਹੈਡ ਤੇ ਚੜ੍ਹਦੇ ਜੀ।
ਪੱਚੀ ਪੌੜੀ ਚੜ੍ਹ ਗਏ?
ਹਾਂ, ਪੱਚੀ ਪੌੜੀ ਤੇ ਚੜ੍ਹਦੇ, ਚਾਰ ਫੱਟਾ ਲਾ ਕਰਕੇ ਚੜ੍ਹਦੇ ਜੀ। ਸਾਡੇ ਤੋਂ ਜੀ ਬਾਹਰ ਹੋ ਜਾਂਦਾ ਜੀ ਪੱਚੀ ਕੇ ਜਦੋਂ ਹੈਡ ਤੇ ਚੜ੍ਹਦੇ ਜੀ।
ਕੋਈ ਤਾਂ ਕੋਈ ਸੁਣੂਗਾ ਤੁਹਾਡੀ। ਸਵਾਏ ਉਹ ਮਜ਼ਦੂਰ ਆ ਜਿਹਦੇ ਅਥਰੂ ਆ ਗਏ ਆ, ਰੋਣ ਨੂੰ ਦਿਲ ਕਰਦਾ ਆ। ਪਰ
ਅਸੀਂ ਸਰਕਾਰ ਨੂੰ ਵੀ ਬਹੁਤ ਅਸੀਂ ਮਿਹਨਤ ਕੀਤਾ ਜੀ, ਸਰਕਾਰ ਨੂੰ ਬਹੁਤ ਮਦਦ ਕੀਤਾ। ਲੋਕਡਾਊਨ 'ਚ ਲੋਕੀ ਘਰੇ ਰਹਿੰਦਾ ਸੀਗਾ ਜੀ।
ਅਥਰੂ ਆ ਗਏ ਬੰਦੇ ਦੇ ਸੁਣ ਕੇ। ਦੋ ਰੁਪਏ ਕੱਟਾ ਕਹਿੰਦੇ ਮਿਲਦਾ, ਪੱਚੀ ਪੌੜੀ ਚੜ੍ਹਨੀ ਪੈਂਦੀ ਹੈ ਦੋ ਪੰਜਾਹ ਕਿੱਲੋ ਜਾ ਕੇ।
ਭਾਜੀ ਸਾਰਿਆਂ ਦਾ ਹਾਲ ਇਹੀ ਆ, ਸਾਰਿਆਂ ਦਾ ਹਾਲ ਇਹ। ਲੇਬਰ ਦਾ ਤਾਂ ਬਾਹਲਾ ਮੰਦਾ ਹਾਲ ਹੈ, ਵਿਚਾਰੇ ਦੇਹ ਤੋੜ ਕੇ ਕੰਮ ਕਰਦੇ ਆ, ਬਹੁਤ ਦੇਹ ਤੋੜਦੇ ਆ ਵਿਚਾਰੇ, ਪਰ ਇਹਨਾਂ ਨੂੰ ਪੂਰਾ ਨਹੀਂ, ਇਹਨਾਂ ਦਾ ਮਿਹਨਤਾਨਾ ਪੂਰਾ ਨਹੀਂ ਮਿਲ ਰਿਹਾ।
ਸੋ ਇੱਕ ਦੋ ਰੁਪਏ ਕਿੱਲੋ ਵਾਲਾ ਆਲੂ ਦੋ ਹਜ਼ਾਰ ਰੁਪਏ ਕੰਪਨੀਆਂ ਚਿਪਸ ਵੇਚ ਲੈਂਦੀਆਂ ਨੇ, ਪਰ ਦੋ ਰੁਪਏ ਪੰਜਾਹ ਕਿੱਲੋ ਦਾ ਕੱਟਾ ਚੱਕਣ ਦੇ ਮਿਲਦੇ ਨੇ। ਇਹ ਕੋਈ ਨਹੀਂ ਦੇਖਦਾ, ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਸਰਕਾਰ। ਕਿੰਨੇ ਸਾਲ ਤੋਂ ਪੱਲੇਦਾਰੀ ਕਰਦਾ ਬਾਬਾ?
ਮੈਂ ਪੈਂਤੀ ਚਾਲੀ ਸਾਲ ਤੋਂ ਪੱਲੇਦਾਰੀ ਕਰਦਾ।
ਅੱਜ ਵੀ ਪੱਲੇ ਦਾ ਉੱਥੇ ਹੀ ਆ?
ਉੱਥੇ ਆ ਜੀ।
ਕਿੰਨੇ ਰੁਪਏ ਮਿਲਦਾ?
ਦੋ ਰੁਪਏ ਗੱਟਾ ਮਿਲਦਾ।
ਪੰਜਾਹ ਕਿੱਲੋ ਦਾ?
ਹਾਂ ਜੀ।
ਕਿੰਨੀ ਕੁ- ਕਿੰਨੇ ਕੁ ਮਹੀਨੇ ਦਾ ਬਣ ਬਣਾ ਲੈਣਾ?
ਮਹੀਨੇ ਦਾ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਸਾਨੂੰ ਕੀ ਬਣਦਾ, ਪੰਜ ਸੱਤ ਹਜ਼ਾਰ ਦੀ।
ਪੰਜ ਸੱਤ ਹਜ਼ਾਰ, ਉਹ ਵੀ ਚੁੱਭਦਾ?
ਹਾਂ, ਉਹ ਵੀ ਚੁੱਭਦਾ ਜੀ।
ਪੰਜ ਸੱਤ ਹਜ਼ਾਰ ਬਣਦਾ?
ਹਾਂਜੀ ਹਾਂਜੀ।
ਚਲੋ ਮਿਹਨਤ ਹੋਰ ਕਰ ਦਸ ਵੀ ਬਣਾ ਲੈਂਦੇ ਹੋਗੇ।
ਮਿਹਨਤ ਜ਼ਿਆਦਾ, ਬਹੁਤ ਜ਼ਿਆਦਾ ਹੈਗਾ, ਜ਼ੋਰ ਲੱਗਦਾ ਹੈਗਾ। ਹਾਂਜੀ, ਰੇਟ ਘੱਟ, ਰੇਟ ਘੱਟ।
ਕੀ ਕਹਿਣਾ ਚਾਹੁੰਦਾ ਬਾਈ?
ਕੋਈ ਨਹੀਂ ਕਹਿਣ ਦਾ ਉਹਨਾਂ ਨੂੰ।
ਤੁਸੀਂ ਵੀ ਦੱਸ ਦਿਓ ਕਿੱਡੀ ਕੀ ਇੱਕ ਲੇਬਰ ਨੂੰ, ਅੱਜ ਲੇਬਰ ਨੂੰ ਉੱਥੇ ਹੀ ਕਹਿੰਦੇ ਆ ਕੀੜੇ ਮਕੌੜੇ ਹੀ ਸਮਝਿਆ ਜਾਂਦਾ ਅੱਜ ਵੀ।
ਉੱਥੇ ਰੱਖਿਆ ਜਾਂਦਾ ਵੀ ਇੰਨੇ ਕੀ ਪੈਸੇ ਮੰਨ ਦੇਣਾ, ਤਿੰਨ ਚਾਰ ਸੌ ਬਸ, ਇਹ ਤੋਂ ਵੱਧ ਨਾ। ਇਦਾਂ ਸਮਝਦੇ ਆ। ਸਾਨੂੰ ਆਪਦੇ ਹੱਕ ਹੱਕ ਮਿਲਣੇ ਚਾਹੀਦੇ ਆ।
ਸੋ ਇਹ ਹੱਕਾਂ ਲਈ ਸੋ ਤਿੰਨ ਚਾਰ ਸੌ ਰੁਪਇਆ ਸਾਰਾ ਦਿਨ ਮਿਹਨਤ ਕਰਨ ਤੋਂ ਬਾਅਦ ਮਿਲਦਾ ਆ, ਤੇ ਆ ਧਰਨੇ ਲਾਣੇ ਕਿਸੇ ਨੂੰ ਵੀ ਚੰਗੇ ਨਹੀਂ ਲੱਗਦੇ।
ਜੋ ਸਾਡੇ ਹੱਕ ਮਿਲਣਾ ਚਾਹੀਦਾ।
ਆ ਧਰਨੇ ਲੱਗੇ ਹੋਏ ਨੇ, ਪਰ ਕੋਈ ਇੱਥੇ ਸਮਝਦਾ ਨਹੀਂ ਹੈਗਾ ਕਿ ਗਰੀਬ ਨੂੰ ਉਹਦੇ ਬਣਦੇ ਹੱਕ ਮਿਲਣ। ਜੇ ਮਾਨ ਸਾਹਿਬ ਆ ਕੇ ਕਹਿੰਦੇ ਜੀ ਮਿਸਤਰੀਆਂ ਦੀ ਫੋਟੋ ਲਾਣੀ ਆ, ਮੈਂ ਉਦਘਾਟਨ ਕਰਨੇ ਜਿਹੜੇ ਉਹਨਾਂ ਦੇ ਮਿਸਤਰੀਆਂ ਦੀ ਫੋਟੋ ਲੱਗੀ ਹੋਊਗੀ, ਉਹ ਤਾਂ ਹੁਣ ਅਨਾਜ ਵਾਲੇ ਝੋਲਿਆਂ ਤੇ ਵੀ ਆਪਣੀਆਂ ਫੋਟੋਆਂ ਲਾ ਲਈਆਂ, ਪਰ ਆ ਗਰੀਬ ਜਿਹੜੇ ਰੋਟੀ ਪਾਣੀ ਨੂੰ ਵੀ ਤਰਸਦੇ, ਇਹਨਾਂ ਨੂੰ ਕੌਣ ਦੇਖੂਗਾ? ਸੋ ਦੇਖਦੇ ਆ ਕਿ ਇਹਨਾਂ ਦਾ ਹੱਕ ਮਿਲਦੇ ਆ ਕਿ ਇਹਨਾਂ ਨੂੰ ਹੁਣ ਡੰਡੇ ਹੀ ਮਿਲਦੇ ਆ, ਕਿਉਂਕਿ ਪਰਲੇ ਪਾਸੇ ਪ੍ਰਸ਼ਾਸਨ ਭਾਰੀ ਫੋਰਸ ਲੈ ਕੇ ਆਇਆ ਹੋਇਆ, ਸੁਰੱਖਿਆ ਬਲ ਇੱਥੇ ਪਹੁੰਚਿਆ ਹੋਇਆ, ਤੇ ਨਾਲ ਹੀ ਪਾਣੀ ਦੀਆਂ ਬੁਛਾਰਾਂ ਵੀ ਸ਼ਾਇਦ ਇਹਨਾਂ ਦੇ ਹੋ ਸਕਦੀਆਂ। ਸੋ ਦੇਖਦੇ ਆ ਹੱਕ ਹੱਕ ਮਿਲਦੇ ਕਿ ਧੱਕੇ ਮਿਲਦੇ ਆ। ਜਲਦੀ ਇੱਥੋਂ ਤੁਹਾਨੂੰ ਨਵੀਂ ਅਪਡੇਟ ਮਿਲੇਗੀ। ਸੋ ਨਵੀਂ ਅਪਡੇਟ ਲਈ ਜੁੜੋ ਸਾਡੇ ਨਾਲ, ਜਦ ਤੱਕ ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।